ਆਹ ਦੇਖੋ ਗਰੀਬਣੀ ਬੀਬੀ।
ਉਂਤਰਿਆਂ ਨੇ ਪੋਚੇ ਲਾ ਲਾ ਗੁਜ਼ਾਰੇ ਕਰਦੀ ਨਹੀਂ ਗਾ। ਤੇਰਾ ਰਿਕਾਰਡ ਸਹੀ ਸਹੀ ਲਾ ਰਾਮ ਦਿਆ ਛੋਕਰੀ ਜਾਵਿਆ। ਆਹੋ, ਉਂਤਰੀਆਂ ਬਲਾਈ ਕਿੱਥੋਂ ਆ ਗਈਆਂ?
ਆਹ ਦੇਖ ਲਓ, ਉਹ ਵੇ ਡਾਂਗਾਂ ਫੜੀਆਂ ਤੇ ਮੂੰਹ ਬੰਨੇ ਹੋਏ। ਕਿਵੇਂ?
ਇੱਥੇ ਹੀ ਸਾਰੇ ਰਾਹ ਫੜਨਾ ਨੰਗੀ ਛੋਕਰੀ ਜਾਵਿਆ।
ਸਿਰ ਦੇਣੇ ਪੈਂਦੇ ਆ, ਜਾਂ ਤਾਂ ਸਿਰ ਦੇਣੇ ਪੈਂਦੇ, ਝੰਡਿਆਂ ਨਾਲ ਜ਼ਮੀਨ ਨਹੀਂ ਮਿਲਦੀ। ਓਏ ਉਹ ਟਰੈਕਟਰ ਜਾਊਗਾ ਮੇਰਾ, ਟਰੈਕਟਰ ਆਊਗਾ ਮੇਰਾ, ਤੂੰ ਨਾ ਪੰਜੀ ਨਹੀਂ ਦੇਣੀ, ਹੁਣ ਆਊਂਗਾ ਮੈਂ। ਇਹ ਤੈਨੂੰ ਦੱਸਤਾ ਹੀ ਤੇ ਗੋਲੀ ਮਾਰਨੀ ਮਾਰ, ਤੂੰ ਨਾ ਜ਼ਿਆਦਾ ਫੋਨ ਨਹੀਂ ਦੇਣਾ, ਤੂੰ ਨਾ ਫੋਨ
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹ ਭੁਲੇਖਾ ਸਾਰਿਆਂ ਦਾ ਦੂਰ ਕਰੇਗੀ। ਇਹਦਾ ਫੋਨ ਪ੍ਰਸ਼ਾਸਨ ਦੇ ਕੋਲ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਫੋਨ ਖੋਇਆ ਗਿਆ ਹੈ ਸਾਹਿਬ ਸਿੰਘ ਦਾ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ। ਹਾਂਜੀ, ਮੁੰਡੇ ਦਾ ਫੋਨ ਖੋ ਕੇ ਲੈ ਗਏ ਆਈ ਤੇ ਉਹ ਅਸਲਾ ਲੈ ਕੇ ਖੜੇ ਆ, ਅਸਲਾ ਲੈ ਕੇ ਖੜੇ ਆ।
ਮੇਰੀ ਗੱਲ ਤੈਨੂੰ ਪਤਾ ਉਹੀ ਨਾ।
ਮੈਂ ਚੰਗੀ ਤਰ੍ਹਾਂ ਹਾਂ। ਤੇ ਸਾਨੂੰ ਦੱਸੋ ਜਿਹੜਾ ਅਸਲਾ ਲੈ ਕੇ ਆਏ ਨੇ ਉਹਨਾਂ ਬਾਰੇ ਵੀ ਦੱਸ ਦਿਓ। ਤੁਸੀਂ ਕੋਲੋਂ ਆਏ ਜੇ, ਕੁਝ ਤਾਂ ਬੋਲ ਜੋ। ਵਾਹ, ਇਹ ਪ੍ਰਸ਼ਾਸਨ ਸਰਕਾਰ ਦੀ ਸ਼ਹਿ ਦੇ ਉੱਤੇ ਮੋਟੀ ਰਕਮ ਚੜੀ ਕਾਨੂੰਗੋ ਨੂੰ ਜਿਹੜਾ ਇਹ ਅੱਜ ਕੁਝ ਹੋਇਆ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਰਿਵਾਰ ਦੇ ਨਾਲ ਖੜੀ ਏ ਤੇ ਅਸੀਂ ਇਹ ਆਹ ਦੇਖ ਲਓ, ਇੱਥੇ ਇਹਨਾਂ ਦੀਆਂ ਫਟੀਆਂ ਪਈਆਂ ਨੇ ਗੁੰਡਿਆਂ ਦੀਆਂ ਤੇ ਉਹ ਅਸਲੇ ਵਾਲੇ ਉਹ ਜਾਂਦੇ ਪਏ ਨੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਜੋ ਜ਼ੋਨ ਫਤਿਹਗੜ੍ਹ ਪਜਦੂਰ ਦਾ ਪਿੰਡ ਸੈਦੇ ਸ਼ਾਹ ਵਾਲਾ, ਜਿੱਥੇ ਇੱਕ ਮਾਤਾ ਜੀ ਬਜ਼ੁਰਗ ਆ, ਉਹਨਾਂ ਦੀ ਆੜ੍ਹਤੀਏ ਵੱਲੋਂ ਧੋਖੇ ਦੇ ਨਾਲ ਜਿਹੜੀ ਜ਼ਮੀਨ ਆਪਣੇ ਨਾਂ ਚਾਰ ਕਨਾਲ ਦੇ ਕਰੀਬ ਧੱਕੇ ਨਾਲ ਕਰਵਾ ਕੇ ਤੇ ਕੋਰਟ ਦੇ ਆਰਡਰ ਲਿਆਣ ਕੇ ਤੇ ਧੱਕੇ ਨਾਲ ਜਬਰੀ ਗੁੰਡੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਸੱਦ ਕੇ ਪਿਛਲੇ ਦਿਨੀ ਜਿਹੜਾ ਜਬਰੀ ਕਬਜ਼ਾ ਕੀਤਾ ਸੀ, ਅੱਜ ਜਥੇਬੰਦੀ ਵੱਡੇ ਪੱਧਰ ਤੇ ਜਿਹੜੀ ਉਹ ਮਾਤਾ ਦੇ ਹੱਕ ਦੇ ਵਿੱਚ ਪਹੁੰਚ ਕੇ ਦੁਬਾਰਾ ਮਾਤਾ ਜੀ ਨੂੰ ਉਹ ਕਬਜ਼ਾ ਦਵਾ ਰਹੇ ਆ। ਤੁਸੀਂ ਦੇਖ ਰਹੇ ਜੋ।
ਸਾਹਮਣੇ ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਕਿਸਾਨ ਮਜ਼ਦੂਰ, ਉਹ ਝੋਨਾ ਮਾਤਾ ਜੀ ਦੇ ਜੋ ਚਾਰ ਕਨਾਲ ਜ਼ਮੀਨ ਆ ਉਹਦੇ ਵਿੱਚ ਲਾ ਰਹੇ ਆ। ਵੱਡੀ ਗਿਣਤੀ 'ਚ ਤੁਸੀਂ ਵੇਖ ਸਕਦੇ ਜੋ ਕਿਸਾਨ ਮਜ਼ਦੂਰ ਮਾਤਾ ਜੀ ਦੀ ਹਮਾਇਤ ਦੇ ਵਿੱਚ ਪਹੁੰਚੇ ਨੇ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਜੋ। ਮੋਗੇ ਜ਼ਿਲ੍ਹੇ ਦੇ ਮੋਗੇ ਜ਼ਿਲ੍ਹੇ ਦਾ ਕਨਵੀਨਰ
ਬੋਲਦਾ ਨਹੀਂ, ਦਸ ਮਾਰਾ ਤਾਂ ਬੰਦੇ ਖੜੇ ਨੇ ਆਪਣੇ। ਇੱਕ ਇੱਕ ਗੁੱਟੀ ਹੋਣੀ ਸਾਰਿਆਂ ਨੂੰ।
ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ ਆ ਤੁਹਾਡੇ ਸਾਹਮਣੇ।
ਉਹ ਵੀਰ ਜੀ, ਗੇਟ ਗੇਟ ਤੇ ਲਾਉਣਾ, ਮੇਰੇ ਲੇਬਰ ਨਹੀਂ ਦੇਣੀ ਅਸੀਂ।
ਇੱਕ ਨਹੀਂ, ਉਹ ਸੰਘਣਾ ਤਾਂ ਫਿਰ ਵੀ ਹੋ ਜਾਣਾ ਹੈ। ਨਹੀਂ, ਪਨੀਰੀ ਨਾਲੇ ਕਹਿੰਦੇ, ਪਨੀਰੀ ਨਹੀਂ ਹੈਗੀ ਨਾਲੇ ਕਹਿੰਦੇ।